ਹਾਂਜੀ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ Facebook ਦਾ ਸਭ ਤੋਂ ਵਧੀਆ ਅਪਡੇਟ ਆਇਆ। ਇਹ ਅਪਡੇਟ ਪੰਜ ਜਨਵਰੀ ਤੋਂ ਸ਼ੁਰੂ ਹੋ ਜਾਊਗਾ। ਜਿਹੜੇ ਵੀ Facebook page ਤੋਂ ਜਾਂ ਫਿਰ ਪ੍ਰੋਫਾਈਲਾਂ ਤੋਂ ਆਪਣੇ ਪੈਸਾ ਕਮਾ ਰਹੇ ਨੇ ਤੇ ਜਿਹੜੇ ਵੀ ਲੌਂਗ ਵੀਡੀਓ ਪਾ ਕੇ, ਜਿਵੇਂ ਕਿ ਆਪਾਂ ਵੱਡੀ ਵੀਡੀਓ ਦੇ ਵਿੱਚ ਪੈਸਾ ਕਮਾ ਰਹੇ ਸੀ, ਹੁਣ ਉਹਨਾਂ ਦੀ ਕਮਾਈ ਡਬਲ ਵਾਂਗੂ ਹੋ ਜੂ ਬਾਈ। ਹੁਣ ਪਹਿਲਾਂ ਬਹੁਤ ਸਾਰੇ ਪ੍ਰੋਬਲਮਾਂ ਹੁੰਦੀਆਂ ਸੀਗੀਆਂ ਤੇ ਅੱਗੇ ਕਿਸੇ ਦੀ ਐਡ ਚੱਲਦੀ ਸੀ, ਕਿਸੇ ਦੀ ਨਹੀਂ ਚੱਲਦੀ ਸੀ, ਪਰ ਹੁਣ ਬਹੁਤ ਸੌਖਾ ਤਰੀਕਾ ਹੋ ਗਿਆ ਪੈਸੇ ਕਮਾਉਣ ਦਾ ਤੇ ਬਹੁਤ ਵਧੀਆ ਅਪਡੇਟ ਵੀ ਆਇਆ। ਕਈਆਂ ਨੂੰ ਸ਼ੋਅ ਹੋਣ ਲੱਗ ਗਿਆ, ਕਈਆਂ ਨੂੰ ਨਹੀਂ ਹੋਣ ਲੱਗਿਆ ਤੇ ਮੇਰੇ ਇੱਕ ਦੋ ਪੇਜਾਂ ਦੇ ਉੱਪਰ ਇਹ ਮੇਰਾ ਸ਼ੋਅ ਹੋਣ ਲੱਗਿਆ ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਵੀ ਉਹ ਅਪਡੇਟ ਕੀ ਆਇਆ। ਜਿਨ੍ਹਾਂ ਦੀ ਇਨਸਟ੍ਰੀਮ ਐਡ ਆਨ ਆ, ਉਹਨਾਂ ਲਈ ਤਾਂ ਬਹੁਤ ਵਧੀਆ ਗੱਲ ਆ, ਪਰ ਜਿਨ੍ਹਾਂ ਦੀ ਨਹੀਂ ਆਨ, ਉਹਨਾਂ ਲਈ ਵੀ ਇੱਕ ਵਧੀਆ ਗੱਲ ਆ ਵੀ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਚੰਗਾ ਪੈਸਾ ਕਮਾ ਸਕਦੇ ਨੇ। ਇਨਸਟ੍ਰੀਮ ਐਡ ਚਲਾਉਣ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਆਪਾਂ ਨੂੰ ਪੰਜ ਹਜ਼ਾਰ ਫੋਲੋਵਰ ਤੇ ਸੱਠ ਹਜ਼ਾਰ ਮਿੰਟ, ਤੇ ਤੁਸੀਂ ਆਪਣੀ ਵੀਡੀਓ ਪਾ ਕੇ ਬਹੁਤ ਜਲਦ ਪੂਰਾ ਕਰਕੇ ਇਨਸਟ੍ਰੀਮ ਐਡ ਚਲਾ ਸਕਦੇ ਹੋ ਤੇ ਹੁਣ ਪਹਿਲਾਂ ਨਾਲੋਂ ਆਪਣੀ ਜਿਹੜੀ ਕਮਾਈ ਆ ਉਹਨੂੰ ਤੁਸੀਂ ਡਬਲ ਕਰ ਸਕਦੇ ਹੋ। ਤੇ ਉਹ ਤੁਹਾਨੂੰ ਅਪਡੇਟ ਕੀ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣ ਲੱਗਾ ਜੀ। ਉਹ ਅਪਡੇਟ ਕੀ ਹੈ ਜੀ, ਆਓ ਆਪਾਂ ਹੁਣ ਦੇਖਦੇ ਹਾਂ। ਆਪਾਂ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਲੈ ਕੇ ਚੱਲਦੇ ਹਾਂ ਤੇ ਜਾ ਕੇ ਉਹ ਅਪਡੇਟ ਬਾਰੇ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਹੁਣ ਕਮਾਈ ਆਪਣੀ ਡਬਲ ਹੋ ਸਕਦੀ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ ਦੋਸਤੋ, ਬਹੁਤ ਸਾਰੇ ਪੇਜਾਂ ਦੇ ਉੱਪਰ ਜਾਂ ਫਿਰ ਪ੍ਰੋਫਾਈਲਾਂ ਦੇ ਉੱਪਰ ਇਨਸਟ੍ਰੀਮ ਐਡ ਦੇ ਵਿੱਚ ਜਾ ਕੇ ਆ ਜਿਹੜਾ ਅਪਡੇਟ ਆ ਸ਼ੋਅ ਹੋਣ ਲੱਗ ਗਿਆ। ਜਿਵੇਂ ਕਿ ਪੰਜ ਜਨਵਰੀ ਤੋਂ ਇਹਨਾਂ ਨੇ ਦੱਸਿਆ ਹੋਇਆ ਵੀ ਇਹ ਸਾਰਾ ਕੁਝ ਚੇਂਜ ਹੋ ਜਾਊਗਾ। You are eligible, ਜਿਵੇਂ ਵੀਡੀਓ ਨੇ ਜਿਹੜੇ ਤੁਹਾਡੀਆਂ ਆਪਣੇ ਵੀਡੀਓ ਨੇ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਜਾ ਕੇ ਆਪਾਂ ਨੂੰ ਜਿੰਨਾ ਵੀ ਤੁਸੀਂ ਵੀਡੀਓ ਪਾਉਂਦੇ ਸੀ, ਲੌਂਗ ਵੀਡੀਓ, ਵੱਡੀਆਂ ਵੀਡੀਓ ਪਾਉਂਦੇ ਸੀ, ਉਹਨਾਂ ਦੇ ਵਿੱਚ ਕਮਾਈ ਹੁੰਦੀ ਸੀ ਆਪਣੀ ਜਾ ਕੇ ਸਿਰਫ ਇਸ ਕੰਮ ਦੀ ਕਮਾਈ ਹੁੰਦੀ ਸੀ ਕਿ ਆਪਣੇ ਐਡ ਚੱਲੂਗੀ ਜਾਂ ਨਾ ਚੱਲੂਗੀ, ਉਹਦੀ ਟੈਨਸ਼ਨ ਜ਼ਿਆਦਾ ਹੁੰਦੀ ਸੀ। ਜੇ ਕਈ ਵਾਰ ਵੀਡੀਓ ਸ਼ੁਰੂ 'ਚ ਐਡ ਚੱਲਦੀ ਸੀ ਜਾਂ ਫਿਰ ਲਾਸਟ ਦੇ ਵਿੱਚ ਜਾ ਕੇ ਜਦੋਂ ਐਂਡ ਹੁੰਦਾ ਸੀ ਵੀਡੀਓ ਦਾ ਉਦੋਂ ਐਡ ਚੱਲਦੀ ਸੀ। ਕਈ ਵਾਰ ਕੀ ਹੁੰਦਾ ਸੀ ਤੇ ਪਹਿਲਾਂ ਲੋਕ ਵੀਡੀਓ ਦੇਖ ਲੈਂਦੇ ਨੇ ਤੇ ਲਾਸਟ 'ਚ ਜਾ ਕੇ ਵੀਡੀਓ ਛੱਡ ਕੇ ਸਕਿੱਪ ਕਰਕੇ ਭੱਜ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਐਡ ਦਾ ਪੈਸਾ ਬੰਦੇ ਨੂੰ ਨਹੀਂ ਮਿਲਦਾ ਸੀ। ਜਿਵੇਂ ਕਿ ਮਸ਼ਹੂਰੀਆਂ ਆਪਾਂ ਕਹਿ ਸਕਦੇ ਹਾਂ, ਜਿਹੜੀ ਵੀਡੀਓ 'ਚ ਮਸ਼ਹੂਰੀ ਹੁੰਦੀ ਉਹਦਾ ਪੈਸਾ ਮਿਲਦਾ ਸੀ। ਪਰ ਹੁਣ ਦੇਖੋ ਇਹ ਅਪਡੇਟ ਦੇ ਵਿੱਚ ਕੀ ਲਿਖਿਆ ਗਿਆ। ਇਹ ਅਪਡੇਟ ਦੇ ਵਿੱਚ ਲਿਖਿਆ ਗਿਆ ਵੀ ਜਿਹੜੀ ਹੁਣ ਤੁਹਾਡੇ ਪੰਜ ਜਨਵਰੀ ਤੋਂ ਆ ਨਾ ਜਿੰਨੇ ਵੀ ਵੀਡੀਓ ਨੇ ਉਹਦੇ ਇੱਕ ਵਿਊ ਦਾ ਪੈਸਾ ਮਿਲੂਗਾ। ਦੇਖੋ ਇੱਥੇ ਲਿਖਿਆ ਹੋਇਆ ਨਾ ਇੱਧਰ ਸਾਈਡ ਤੇ ਵਿਊਜ਼ ਆਫ ਐਲੀਜੀਬਲ ਵੀਡੀਓ, ਜਿੰਨੇ ਵੀ ਵੀਡੀਓ ਤੋਂ ਤੁਹਾਡੀਆਂ ਐਲੀਜੀਬਲ ਵੀਡੀਓ ਨੇ, ਜਿਹੜੀਆਂ ਤੁਹਾਡੇ ਆਪਣੇ ਖੁਦ ਦੀਆਂ ਵੀਡੀਓ ਨੇ, ਉਹਨਾਂ ਦੇ ਉੱਪਰ ਜਿੰਨੇ ਵਿਊ ਆਉਣਗੇ ਵਿਊ ਦਾ ਤੁਹਾਨੂੰ ਪੈਸਾ ਮਿਲੇਗਾ ਜੀ। ਇਹ ਬਹੁਤ ਵਧੀਆ ਅਪਡੇਟ ਆ। ਜਿੰਨੇ ਵੀ ਇਨਸਟ੍ਰੀਮ ਐਡ ਤੋਂ ਪੈਸਾ ਕਮਾ ਰਹੇ ਨੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਆ ਵੀ ਹੁਣ ਵਿਊ ਦੇ ਹਿਸਾਬ ਨਾਲ ਪੈਸੇ ਮਿਲਣਗੇ ਤੇ ਤੁਹਾਨੂੰ ਕੋਈ ਸੋਚ ਫਿਕਰ ਨਹੀਂ ਹੈਗਾ ਵੀ ਤੁਹਾਡੀ ਵੀਡੀਓ ਤੋਂ ਐਡ ਚੱਲੇਗੀ, ਮਸ਼ਹੂਰੀ ਆਏਗੀ ਜਾਂ ਨਹੀਂ ਆਏਗੀ, ਕੋਈ ਲੈਣਾ ਦੇਣਾ ਨਹੀਂ। ਪਰ ਤੁਹਾਨੂੰ ਜਦੋਂ ਵੀ ਤੁਹਾਡੀ ਜਿੰਨੇ ਵਿਊ ਕਾਊਂਟ ਹੋਣਗੇ ਉਨੇ ਪੈਸੇ ਮਿਲਣਗੇ। ਪਰ ਬਾਈ ਜਿਨ੍ਹਾਂ ਦਾ ਨਹੀਂ ਹਾਲੇ ਤੱਕ ਇਨਸਟ੍ਰੀਮ ਐਡ ਚੱਲੀ ਉਹਨਾਂ ਲਈ ਵੀ ਕੋਈ ਉਦਾਸ ਹੋਣ ਵਾਲੀ ਕੋਈ ਗੱਲ ਨਹੀਂ। ਜੇ ਤੁਸੀਂ ਬਹੁਤ ਜਲਦ ਆਪਣੇ ਪੰਜ ਹਜ਼ਾਰ ਫਰੈਂਡ ਫੋਲੋਵਰ ਪੂਰੇ ਕਰਕੇ ਤੇ ਸੱਠ ਹਜ਼ਾਰ ਜਿਹੜਾ ਵਾਚ ਟਾਈਮ ਦਿੱਤਾ ਉਹ ਪੂਰਾ ਕਰਕੇ ਆਪਣਾ ਇਹ ਜਿਹੜਾ ਅਪਡੇਟ ਦਾ ਫਾਇਦਾ ਲੈ ਸਕਦੇ ਹੋ ਤੁਸੀਂ। ਇਹ ਤੁਹਾਨੂੰ ਸਾਰਿਆਂ ਨੂੰ ਇਹਦਾ ਫਾਇਦਾ ਹੋਣਾ, ਇਹ ਨਹੀਂ ਹੈਗਾ ਵੀ ਇੱਕ ਬੰਦੇ ਨੂੰ ਹੋਵੇ। ਹਾਂਜੀ, ਜਿਨ੍ਹਾਂ ਦੇ ਪੰਜ ਹਜ਼ਾਰ ਫੋਲੋਵਰ ਜਾਂ ਫਿਰ ਵਾਚ ਟਾਈਮ ਪੂਰਾ ਨਹੀਂ ਹੋ ਰਿਹਾ ਹੋ ਰਿਹਾ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣ, ਉਹਨਾਂ ਲਈ ਵੀ ਮੈਂ ਕੋਈ ਹੋਰ ਇੱਕ ਤਰੀਕਾ ਦੱਸੂੰਗਾ ਵੀ ਜਿਹਦੇ ਨਾਲ ਤੁਸੀਂ ਪੂਰੇ ਕਰ ਸਕਦੇ ਹੋ। ਜਿਵੇਂ ਕਿ ਇੱਕ ਤੁਹਾਨੂੰ ਹੋਰ ਦੱਸਦਾ ਵੀ ਰੀਲਾਂ ਵੀ ਜ਼ਿਆਦਾ ਤੋਂ ਜ਼ਿਆਦਾ ਪੋਸਟ ਕਰਿਆ ਕਰੋ, ਕਿਉਂਕਿ ਰੀਲ ਪੋਸਟ ਕਰਨਾ ਤੁਹਾਡਾ ਵਾਚ ਟਾਈਮ ਵੀ ਪੂਰਾ ਹੋਊਗਾ ਤੇ ਫੋਲੋਵਰ ਵੀ ਤੁਹਾਡੇ ਜ਼ਿਆਦਾ ਵਧਣਗੇ ਤੇ ਤੁਹਾਡੇ ਪੇਜ ਦੀ ਰੀਚ ਵੀ ਬਣੀ ਰਹਿੰਦੀ ਹੈ, ਜਿਹਦੇ ਨਾਲ ਕਿ ਤੁਹਾਡੀਆਂ ਜਿਹੜੀਆਂ ਵੱਡੀਆਂ ਵੀਡੀਓ ਹੁੰਦੀਆਂ ਨੇ ਉਹਨਾਂ ਦੀ ਚੱਲਣ ਦੀ ਸੰਭਾਵਨਾ ਵੀ ਜ਼ਿਆਦਾ ਬਣ ਜਾਂਦੀ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ।